ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ। YouTube channel sandhu badarpuria dairy farm ਵਿੱਚ ਸਵਾਗਤ ਕੀਤਾ ਗਿਆ ਤੁਹਾਡਾ ਜੀ। ਆਸ ਕਰਦੇ ਜੋ ਵੀ ਸਾਡੇ ਚੈਨਲ ਦੇ ਨਾਲ ਜੁੜੇ ਨੇ, ਸਾਰੇ ਹੀ ਚੜ੍ਹਦੀ ਕਲਾ ਤੇ ਤੰਦਰੁਸਤੀ 'ਚ ਹੋਗੇ। ਰਿਕੁਐਸਟ ਬੇਨਤੀ ਕਰਦੇ ਹਾਂ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਿਓ, ਬੈਲ ਆਈਕਨ ਨੂੰ ਆਲ ਸੈੱਟ ਕਰਿਓ, ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਜਲਦ ਮਿਲ ਸਕੇ। ਅੱਜ ਦੀ ਵਿਜ਼ਿਟ ਪਿੰਡ ਬਹਿੜਵਾਲ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ, ਤਹਿਸੀਲ ਪੱਟੀ। ਤਿੰਨ ਐਨੀਮਲ ਲੈ ਕੇ ਆਏ ਆ। ਰਿਕੁਐਸਟ ਬੇਨਤੀ ਕਰਦੇ ਆ, ਕਿਤਿਓਂ ਵੀ ਖਰੀਦਦਾਰੀ ਸੱਜਣੋ ਕਰਦੇ ਜੀ, ਇੱਕ ਟਾਈਮ ਦੋ ਟਾਈਮ ਆਪਣੀ ਨਰਖ ਪਰਖ ਕਰਕੇ, ਚੋ ਕੇ, ਟਿੱਪ ਕੇ, ਤਸੱਲੀ ਕਰਕੇ ਲੈ ਕੇ ਜਾਣਾ। ਫਰਜ਼ ਬਣਦਾ ਹੈ ਪੈਸੇ ਲਾਉਣੇ ਤੁਸਾਂ, ਠੀਕ ਹੈ ਜੀ। ਅੱਜ ਦੀ ਵਧੇਰੇ ਜਾਣਕਾਰੀ ਲੈ ਕੇ ਤੁਹਾਡੇ ਤਾਈਂ ਸਾਂਝੀ ਕਰਦੇ ਹਾਂ। ਟੌਪ ਦੇ ਨਗੀਨੇ ਜੋ ਨੀਲੀ ਰਾਵੀ ਦੇ ਵਿੱਚ ਦੋ ਮੱਝਾਂ ਚੰਗੀਆਂ ਪਿੱਠ ਪੁੜੇ ਦੀਆਂ ਹੈਵੀ, ਇੱਕ ਨਾਲ ਵੱਛੀ ਵੈੜ ਜਿਹੜੀ ਆ, ਠੀਕ ਆ, ਤੇ ਲੈ ਕੇ ਡਿਟੇਲ ਸਾਂਝੀ ਕਰੀਏ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ, ਹੌਸਲੇ ਨੂੰ ਵਧਾਇਓ, ਠੀਕ ਆ ਜੀ। ਤੇ ਗਾਂ ਵੀ ਬੰਬ ਪੀਸ ਹੀ ਆ, ਕੱਦ ਕਾਠ ਚੰਗਾ ਏ। ਬੱਚੇ ਕਰ ਲਓ ਚੈੱਕ, ਆਹ ਗਾਂ ਦਾ ਬੱਚਾ ਹੈ, ਠੀਕ ਸੱਜਣੋ, ਤੇ ਆਹ ਮੱਝ ਦੀ ਕੱਟੀ ਨੀਲੀ ਰਾਵੀ ਦੀ, ਜਿਹਦਾ ਦੁੱਧ ਦੂਜੀ ਇੱਕ ਗੱਭਣ। ਬਾਈ ਜੀ ਸਤਿ ਸ੍ਰੀ ਅਕਾਲ।
ਸੰਧੂ ਸਾਹਿਬ ਸਤਿ ਸ੍ਰੀ ਅਕਾਲ।
ਚੜ੍ਹਦੀ ਕਲਾ?
ਚੜ੍ਹਦੀ ਕਲਾ ਜੀ।
ਆਨੰਦ ਵੱਜੇ।
ਆਨੰਦ ਵੱਜੇ ਪਏ।
ਠੀਕ ਆ। ਪਿੰਡ ਬਹਿੜਵਾਲ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਤੇ ਤਹਿਸੀਲ ਪੱਟੀ, ਤੇ ਮੋਬਾਈਲ ਨੰਬਰ 99150 ਤੇ 95018।
ਪਿੰਡ ਬਹਿੜਵਾਲ, ਹਾਂਜੀ, ਜ਼ਿਲ੍ਹਾ ਤਰਨਤਾਰਨ। ਹਾਂਜੀ 18।
ਠੀਕ ਆ, ਕਾਲ ਕਰਕੇ ਇਹ ਪਸ਼ੂਆਂ ਦੀ ਖਰੀਦਦਾਰੀ ਕਰ ਸਕਦੇ ਮੇਰੇ ਭਰਾ।
ਹਾਂਜੀ।
ਤੇ ਹੋਰ ਸੁਣਾਓ?
ਚੜ੍ਹਦੀ ਕਲਾ ਜੀ।
ਠੀਕ ਆ, ਜਿਹੜਾ ਆਵੇ ਮਰਜ਼ੀ ਆਪਣੀ ਬੈੜ ਵੱਲ ਵਿਜ਼ਿਟ ਕਰਕੇ ਨਰਖ ਪਰਖ ਕਰਕੇ ਲੈ ਕੇ ਜਾਵੇ, ਹਨਾ?
ਹਾਂਜੀ ਹਾਂਜੀ ਹਾਂਜੀ।
ਬਾਕੀ ਪਸ਼ੂ ਚੰਗੇ ਆ,
ਪਸ਼ੂ ਬਿਲਕੁਲ ਓਕੇ ਆ ਜੀ।
ਓਕੇ ਆ, ਨਗੀਨੇ ਆ, ਟੌਪ ਦੇ, ਹੈ
ਨਗੀਨੇ ਆ ਜੀ, ਨਗੀਨੇ ਟੌਪ ਦੇ ਨਗੀਨੇ ਜਿਹਨੂੰ ਕਹਿੰਦੇ ਟੌਪ ਦੇ।
ਟੌਪ ਦੇ।
ਹਾਂਜੀ, ਵੱਛੀ ਬਹੁਤ ਸੋਹਣੀ ਹੈ।
ਵੱਛੀ ਚੰਗੀ ਹਨਾ? ਕਿ ਕਿੰਨਾ ਦੁੱਧ ਤੋਂ ਸਟਾਰਟਿੰਗ ਆ?
ਇਹਦੇ ਦੁੱਧ ਹੈ ਜੀ 15 ਲੀਟਰ ਇਹਦੇ ਥੱਲੇ।
15 ਲੀਟਰ ਹਾਜ਼ਰ।
ਹਾਂਜੀ, ਹਾਜ਼ਰ 15 ਲੀਟਰ ਹੈ।
ਥਣ ਚੰਗਾ ਬਹੁਤ ਆਰਡਰ ਹਨਾ, ਥਣ ਤੇ ਮੈਂ ਨਾਲ ਭਾਉ ਕਿਆ ਬਾਤਾਂ ਦੇ।
ਥਣ ਵੇਖੋ ਜੀ, ਵੇਖੋ ਕੁਆਲਿਟੀ ਵੇਖੋ ਥਣ ਦੀ।
ਠੀਕ ਆ,
ਬਾਕੀ ਫੇਸ ਦੀ ਤੁਸੀਂ ਲੈ ਸਕਦੇ, ਫੇਸ ਵੇਖੋ ਇਹਦਾ।
ਫੇਸ ਬੜਾ ਸੋਹਣਾ ਹਨਾ, ਪਤਲੀ ਜੀ ਬੂਥੀ ਆ ਕਰਮ ਵਾਲੀ, ਨਿੱਕੀ ਜੀ।
ਹਾਂਜੀ,
ਚਲੋ ਤੋਰਾ ਚੈੱਕ ਕਰਾਈਏ, ਖੋਲ ਕੇ ਵਿਖਾਈਏ। ਲਓ ਭਾਈ ਸੱਜਣੋ, ਰੰਗ ਢੰਗ ਤੇ ਫੈਸ਼ਨ ਬਹੁਤ ਸੋਹਣਾ ਲੱਗਾ ਵੈੜ ਨੂੰ। ਦੂਜਾ ਸੂਆ, ਹਾਈਟ ਦੇਖ ਸਕਦੇ ਜੇ, ਰੇਲ ਗੱਡੀ ਦੇ ਡੱਬੇ ਵਾਂਗੂ ਲੰਮੀ ਆ, ਠੀਕ ਆ। ਤੇ ਬਾਕੀ ਚੰਗੀ ਚਮਕ ਦਮਕ ਵਾਲੀ ਆ। ਲੈ ਜਾਓ ਲੰਮੀ, ਲੈ ਜਾਓ ਲੰਮੀ, ਲੈ ਜਾਓ ਜੀ। ਲਓ ਜੀ, ਤੁਰਦੀ ਦੇਖੋ ਘੋੜੀ ਵਾਂਗੂ, ਠੀਕ ਹੈ ਜੀ। ਲਓ ਜੀ, ਲਾਇਓ ਜੀ। ਬਾਕੀ ਕੱਦ ਤੇ ਤੁਹਾਡੇ ਜਿੱਡਾ ਹੀ ਹਨਾ?
ਕੱਦ ਬਿਲਕੁਲ ਸੰਧੂ ਸਾਹਿਬ ਮੇਰੇ ਜਿੱਡਾ ਹੀ ਆ, ਵੇਖੋ।
ਕੱਦ ਦੀ ਬੜੀ ਜਵਾਨ ਆ, ਵੇਖ ਲਓ ਬਰਾਬਰ ਹੀ ਆਉਂਦੀ ਤੁਹਾਡੇ।
ਫੇਰ ਵੇਖ ਲਓ।
ਨਹੀਂ ਸੋਹਣੀ ਵੈੜ।
ਹਾਂਜੀ, ਬਹੁਤ ਹੀ ਸੋਹਣੀ ਆ, ਜਿਹਨੂੰ ਕਿਹਾ ਜਾਂਦਾ ਸੋਹਣੀ।
ਹਾਂ ਠੀਕ ਹੈ ਜੀ। ਲਓ ਜੀ ਸੱਜਣੋ, ਚਵਾਈ ਓਕੇ, ਗੰਨਾ ਹੀ ਆ, ਗੰਨਾ ਹੀ ਆ।
ਚਵਾਈ ਇੱਕ ਨੰਬਰ ਦੀ ਸੰਧੂ ਸਾਹਿਬ, ਇੱਕ ਨੰਬਰ ਦੀ।
ਠੀਕ ਹੈ।
ਜਦੋਂ ਥੱਲੇ ਬਹਿ ਜਾਈਏ ਝਰਾਲਾਂ ਵਗਾ ਆਉਂਦੀ ਆ।
ਅੱਛਾ, ਆ ਲੰਬੀ ਬਹੁਤ ਸੋਹਣੀ, ਕੱਦ ਕੁੱਦ ਵੀ ਚੰਗਾ ਵੈੜ ਦਾ।
ਹਾਂਜੀ, ਲੰਬਾਈ ਬਹੁਤ ਹੈ ਜੀ।
ਲਓ ਜੀ, ਬੰਦ ਹੋ ਜੀ। ਲਓ ਜੀ, ਘੁੱਟ ਕੇ ਭੀੜੀ ਕਰਕੇ ਬੰਦ ਹੋ ਜੀ। ਠੀਕ ਆ, ਛੱਡ ਦੋ ਫਿਰ ਢਿੱਲੀ, ਪੱਠੇ ਖਾ ਲੂਗੀ, ਜਿਆਦੀ ਬੰਨੀ ਜਾਂਦੇ ਜੀ।
ਕੋਈ ਗੱਲ ਨਹੀਂ ਸੰਧੂ ਸਾਹਿਬ, ਦੂਜੀਆਂ ਵਿਖਾਉਣੀਆਂ ਫਿਰ ਔਖਾ ਜੂ।
ਠੀਕ ਆ। ਤੇ ਕੀ ਫਿਰ ਇਹਦਾ ਮੁੱਲ ਕਰਤਾ ਜੀ?
ਇਹਦਾ ਸੰਧੂ ਸਾਹਿਬ 55,000।
55,000।
ਹਾਂਜੀ
ਹਾਂ ਨਾ ਕਿੰਨੇ ਦੀ ਛੱਡ ਦਈਏ?
ਹਾਂ, 2000 ਛੋੜ ਕਰ ਦਾਂਗੇ ਜੀ।
53 ਦੀ ਖੁੱਲੀ ਕਰੀਏ ਯਾਰ,
ਹਾਂਜੀ, ਖੁੱਲੀ ਫਿਰ ਜਿੰਨੀ ਤੁਸੀਂ ਆਖੋਗੇ ਉਨੀ ਕਰ ਦਾਂਗੇ।
ਪੂਰੇ 50 ਦੀ ਜਾਣ ਦੇ।
ਪੂਰੇ 50 ਦੀ ਸੰਧੂ ਸਾਹਿਬ ਹੋ ਗਈ, ਹੋ ਗਈ।
ਹੋ ਗਈ, ਜ਼ਿਆਦਾ ਨਾ ਸਤਾਉਣ।
ਜ਼ਿਆਦਾ ਫੋਨ ਉਹ ਕਰਨ ਜਿਹੜੇ 50 ਦੀ ਲੈ ਜਾਣਗੇ।
ਠੀਕ ਆ, ਜ਼ਿਆਦਾ ਨਾ ਸਤਾਉਣਗੇ।
ਹਾਂਜੀ, ਜ਼ਿਆਦਾ ਨਾ ਸਤਾਉਣਗੇ।
ਦੁੱਧ 15 ਕਿਲੋ।
ਦੁੱਧ 15 ਲੀਟਰ।
ਲਓ ਜੀ, ਦੂਜੇ ਨੰਬਰ ਤੇ ਆ ਭਾਊ ਨਗੀਨਾ ਕਿੱਥੋਂ ਕੱਢ ਕੇ ਲਿਆਂਦਾ ਏ?
ਇਹ ਪਾਰੋਂ ਆਈ ਹੈ ਜੀ।
ਨਹੀਂ ਪਾਰੋਂ ਕਿੱਥੋਂ ਆਸਲ ਭੂਰੇ ਕਿੱਥੋਂ ਦਾ ਏ?
ਇਹ ਅਸਲ ਭੂਰੇ ਦਾ ਰਵਾ ਹੈ ਜੀ, ਪਾਰ ਵਾਲਾ ਉਹਨੂੰ ਕਿਹਾ ਜਾਂਦਾ ਹੈ।
ਅੱਛਾ, ਇਹ ਤੇ ਆਪਣੇ ਪਾਰ ਦੀ ਆ।
ਹਾਂਜੀ, ਆਪਣੇ ਪਾਰ ਦੀ ਹੈ।
ਠੀਕ ਆ, ਆਸਲ ਭੂਰਿਆਂ ਦੀ ਮੇਨ ਹਨਾ।
ਹਾਂਜੀ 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 ਹਾਂਜੀ।
ਠੀਕ ਆ। ਤੇ ਸੂਆ ਕਿੰਨਵਾਂ ਆ ਗਿਆ?
ਸੂਆ ਦੂਜਾ ਜੀ।
ਦੂਜਾ ਆ ਗਿਆ।
ਹਾਂਜੀ, ਬਹੁਤ ਹੀ ਸੋਹਣੀ ਆਰਡਰ ਕੁਆਲਿਟੀ ਵੇਖੋ ਸੰਧੂ ਸਾਹਿਬ।
ਚੰਗੀ ਸੋਹਣੀ ਹਨਾ, ਪਿਓਰ ਨੀਲੀ ਜਾਂਦੀ ਹਨਾ।
ਹਾਂਜੀ ਹਾਂਜੀ, ਤੋਰਾ ਚੈੱਕ ਕਰੋ।
ਤੋਰਾ ਤਾਰਾ ਚੈੱਕ ਕਰਾਈਏ, ਨਿਸ਼ਾਨੀਆਂ ਸਾਰੀਆਂ ਹੀ ਹੈਗੀਆਂ।
ਹਾਂਜੀ, ਨਿਸ਼ਾਨੀਆਂ ਸਾਰੀ।
ਦੁੱਧ ਕਿੰਨੇ ਤੋਂ ਸਟਾਰਟਿੰਗ ਆ?
ਦੁੱਧ ਸੰਧੂ ਸਾਹਿਬ ਇਹ ਥੱਲੇ
ਅੱਖ ਨੀਲੀ ਹਨਾ, ਨੀਲੀ ਆਖਿਆ, ਨੀਲੀ ਆਖਿਆ, ਨੀਲੀ, ਪਿਓਰ ਨੀਲੀ ਹਨਾ।
ਚੈੱਕ ਕਰੋ, ਚੈੱਕ ਕਰੋ। ਹਾਂਜੀ ਜੀ, ਪਿਓਰ।
ਸਿੰਘ ਦੂਜਾ ਸੂਆ, ਸਾਰੀਆਂ ਹੀ ਨਿਸ਼ਾਨੀਆਂ। ਬਾਕੀ ਸੱਜਣੋ ਪਿੱਠ ਪੁੜੇ ਵੱਲੋਂ ਤੇ ਕਮਾਲ ਕੀਤੀ ਪਈ ਆ, ਕਿੱਡਾ ਰਾਜੀ ਕਰਮਾਂ ਵਾਲੀ ਨੂੰ ਲੱਗਾ ਹਨਾ। ਲਓ ਜੀ,
ਲਓ ਸੰਧੂ ਸਾਹਿਬ ਚੈੱਕ ਕਰੋ।
ਕਿੰਨੇ ਦੁੱਧ ਵਾਲੀ, ਕਿੰਨਾ ਕੁ ਦੁੱਧ ਹੋਣਾ?
ਇਸ ਟਾਈਮ 12 ਲੀਟਰ ਦੁੱਧ
ਤੇ ਜੇ ਕਿਸੇ ਨੇ ਖੜਨੀ ਹੋਵੇ ਤੇ ਉਦਾਂ ਫਿਰ?
11 ਦੇ ਜਾ ਸਕਦਾ।
ਅੱਛਾ, 11 ਕਿਲੋ ਤੇ।
ਹਾਂਜੀ, 11 ਕਿਲੋ ਜਾ ਸਕਦਾ।
ਠੀਕ ਹੈ, 11 ਕਿਲੋ ਮੰਨ ਕੇ ਸੌਦਾ ਕਰੇ ਮੇਰਾ ਭਰਾ ਕੋਈ।
ਹਾਂਜੀ ਹਾਂਜੀ।
ਠੀਕ ਹੈ, ਲਾਇਓ ਇਹਨੂੰ, ਲਾਇਓ, ਲਾਇਓ ਇਹਨੂੰ, ਲੈ ਜਾਓ। ਲਓ ਜੀ, ਪਰੇ ਨੂੰ ਲੈ ਜਾਓ। ਲਓ ਜੀ, ਤੁਰਦੀ ਬੜੀ ਘੋੜੀ ਆਕੂ ਹਨਾ।
ਇਹ ਸਮਝ ਲਓ ਵੀ ਨੁਗਰੀ ਘੋੜੀ ਆ, ਨੁਗਰੀ ਨੁਗਰੀ।
ਲਓ ਜੀ, ਲਓ, ਨੁਗਰੀ ਘੋੜੀ ਹੈ ਨਾ, ਲੈ ਛਣਕ ਛਣਕ ਕਰਦੀ ਕਰਮਾਂ ਵਾਲੀ।
ਹਾਂਜੀ ਹਾਂਜੀ,
ਲਾਇਓ, ਮੋੜ ਲਿਓ। ਬਾਕੀ ਇੰਨਾ ਕਿ ਕੱਦ ਕਾਠ ਚੰਗਾ, ਤੇਰੇ ਲਾਗੇ ਖਲੋਤਿਆਂ ਪੂਰੀ ਜਵਾਨ ਹਨਾ, ਜਵਾਨ ਹੈ ਨਾ।
ਵੇਖੋ ਜੀ ਵੇਖੋ, ਤੋਰ ਹਾਂਜੀ ਚੈੱਕ ਕਰੋ।
ਵੇਖ ਲਓ, ਤੁਹਾਡੇ ਜਿੱਡੀ ਜਵਾਨ ਹੈ ਕਰਮਾਂ ਵਾਲੀ। ਠੀਕ ਹੈ, ਲਾਇਓ ਭਾਊ। ਲਓ ਜੀ, ਬਾਕੀ ਇੰਨਾ ਕਿ ਜੰਮੀ ਪਲੀ ਚੰਗੀ ਹਨਾ, ਵੇਖ ਜੰਮੀ ਪਈ ਹਾਥੀ ਆਕੂ ਆ।
ਬਹੁਤ ਜੀ, ਬਹੁਤ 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 ਬਹੁਤ।
ਠੀਕ ਆ, ਵੇਖ ਰਾਜੀ ਕਿੱਡੀ ਆ।
ਕੱਟੀ ਮਗਰ?
ਇਹਦੇ ਮਗਰ ਕੱਟੀ ਆ ਜੀ।
ਕੱਟੀ ਆ, ਕੱਟੀ ਕਾਲੀ ਹਨਾ?
ਹਾਂਜੀ।
ਮੈਂ ਆਹ ਕੱਟੀ ਕਾਲੀ ਆ। ਲਓ ਜੀ, ਕੀ ਫਿਰ ਮੁੱਲ ਦਾ?
ਸੰਧੂ ਸਾਹਿਬ, 95,000 ਮੁੱਲ।
ਕਿੰਨੇ ਦੀ ਦੇ ਦੇਣੀ?
ਹਾਂ ਨਹੀਂ।
ਹਾਂ ਨਹੀਂ।
ਹਾਂ ਨਹੀਂ, ਆਪਾਂ 3000 ਛੋਟ ਕਰ ਦਾਂਗੇ।
ਅੱਛਾ,
ਹਾਂਜੀ, ਖੁੱਲੀ ਛੋਟ ਕੀਤੀ ਜੋ।
3000, 92 ਦੀ।
3000 ਛੋਟ ਕਰਾਂਗੇ ਸੰਧੂ ਸਾਹਿਬ। 92 ਦੀ ਜਾਊਗੀ।
ਹੋਰ ਕਰ ਦਿਓ।
1000 ਇੱਕ ਹੋਰ ਛੱਡ ਦੇਣੇ ਸੰਧੂ ਸਾਹਿਬ।
ਪੂਰੇ 90 ਦੀ ਜਾਣ ਦਿਓ।
ਪੂਰੇ 90 ਦੀ ਕਰ ਦਾਂਗੇ।
ਠੀਕ ਆ।
ਠੀਕ।
ਲਓ ਭਾਈ ਸੱਜਣੋ, ਪੂਰੇ 90 ਦੇ ਵਿੱਚ ਜਿਹੜੀ ਇਹ ਮੱਝ ਦਿੱਤੀ ਜਾਊਗੀ, ਠੀਕ ਆ।
90 ਦੀ ਤਦ ਕਰਾਂਗੇ, ਕੋਈ ਬੰਦਾ ਗਲਤ ਨਾ ਕਮੈਂਟ ਕਰੇ, ਨਾ ਕੋਈ ਗਲਤ ਬੋਲੇ, ਕਿਉਂਕਿ ਜਿੰਨੇ ਲੈਣੀ ਆ ਫੋਨ ਉਹ ਬੰਦਾ ਕਰੇ।
ਜ਼ਿਆਦਾ ਨਹੀਂ, ਫਿਕਸ ਜਿਹਾ ਰੇਟ,
ਜ਼ਿਆਦਾ ਨਹੀਂ, ਫਿਕਸ ਰੇਟ ਜੋ ਕਰਤਾ ਕਰਤਾ।
ਫਿਕਸ ਜਿਹਾ ਰੇਟ ਹਨਾ।
ਹਾਂਜੀ ਹਾਂਜੀ।
ਤੇ ਦੁੱਧ 11 ਕਿਲੋ ਤੇ ਝੋਟੀ ਨੀਲੀ ਆ ਹਨਾ।
ਦੁੱਧ 11 ਲੀਟਰ ਚਵਾ ਕੇ ਦੇਵਾਂਗੇ। ਝੋਟੀ ਨੀਲੀ ਦੇ ਚੈੱਕ ਕਰ ਸਕਦੇ ਫੇਰ।
ਲਓ ਸੱਜਣੋ, ਠੀਕ ਹੈ। ਨਹੀਂ ਕਮੈਂਟ ਕਿਸੇ ਨੇ ਕਰਨ ਨੂੰ ਕੋਈ ਮਾੜਾ ਨਹੀਂ ਕਰਦੇ, ਬਾਕੀ ਝੋਟੀ ਸੋਹਣੀ ਆ, ਤੇਰੀ ਪਿੱਠ ਪੂੜਾ ਬਹੁਤ ਸੋਹਣਾ ਕੰਮ ਦਾ ਲੱਗਾ ਹਨਾ।
ਹਾਂਜੀ ਹਾਂਜੀ
ਲਓ ਜੀ, ਸਾਰੀਆਂ ਨਿਸ਼ਾਨੀਆਂ A to Z। ਬਾਕੀ ਗਾੜ 2.5 ਕਿਲੋ ਹੈਗੀ ਹਨਾ, 2 ਕਿਲੋ ਹੋਊਗੀ,
ਹਾਂਜੀ ਹਾਂਜੀ। ਗਾਹ 2.5 ਕਿਲੋ, ਤੁਸੀਂ 2 ਕਿਲੋ ਲਾ ਲਓ ਸੰਧੂ ਸਾਹਿਬ।
2 ਕਿਲੋ ਮੰਨ ਕੇ ਗਾੜ ਦੀ ਲਾਓ ਹਨਾ।
ਹਾਂਜੀ ਹਾਂਜੀ,
ਗਾੜ ਕੇ 2 ਕਿਲੋ ਦੀ ਸੱਜਣੋ ਮੰਨ ਕੇ,
ਕਿਉਂਕਿ ਜਿਹੜਾ ਭੈਣ ਭਰਾ ਆਉਂਦਾ ਹੈ ਚਵਾਈ ਕਰਕੇ ਲੈ ਜਾਂਦਾ।
2 ਕਿਲੋ ਮੰਨ ਕੇ ਚਵਾਈ ਗਾੜ ਤੇ ਫਿਰ ਸੌਦਾ ਜਿਹੜਾ ਮਰਜ਼ੀ। 2 ਕਿਲੋ ਦੀ ਗਾੜ ਦੀ ਚਵਾਈ ਚੰਗੀ ਰੂੰ ਵਰਗੀ ਆ।
ਹਾਂਜੀ ਹਾਂਜੀ, ਚਵਾਈ ਰੂਮ।
ਆਹ ਕਿੱਥੋਂ ਪੀਸ ਕੱਟ ਲਿਆਂਦਾ? ਇਹ ਤਾਂ ਸੂ ਪਊਗੀ ਹਨਾ
ਇਹ ਸੰਧੂ ਸਾਹਿਬ ਅੱਜ ਰਾਤ ਨੂੰ ਸੂ ਪਊਗੀ।
ਰਾਤ ਨੂੰ,
ਹਾਂਜੀ, ਰਾਤ ਨੂੰ ਇਹਦਾ ਪਟਾਕਾ ਪੈ ਜਾਊਗਾ ਜੀ।
ਰਾਤ ਨੂੰ ਪਟਾਕਾ ਪੈ ਜਾਊਗਾ ਹਨਾ, ਰਾਤ ਨੂੰ ਬੱਚਾ ਦੇ ਦੂਗੀ।
ਹਾਂਜੀ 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 ਹਾਂਜੀ
ਤੇ ਚਲੋ ਜੇ ਬੱਚਾ ਰਾਤ ਨੂੰ ਦੇ ਦੇ ਤੇ ਵੀਡੀਓ ਤੇ ਸਵੇਰੇ ਆਪਣੀ ਅਪਲੋਡ ਹੋਣੀ ਆ,
ਹਾਂਜੀ ਹਾਂਜੀ। ਇਹ ਸਵੇਰੇ ਸੰਧੂ ਸਾਹਿਬ ਇਹ ਚੱਲ ਜੂਗੀ ਦੀ ਵੀਡੀਓ।
ਵੀਡੀਓ ਜਿਹੜੀ ਨਾਲ ਸੂਈ ਦੀ ਵੀ ਮੈਂਸ਼ਨ ਹੋ ਜਾਊਗਾ ਹਨਾ।
ਹਾਂਜੀ, ਸਵੇਰੇ ਚੱਲੂ।
ਠੀਕ ਆ, ਜਿਹੜੀ ਸੂਈ ਦੀ ਵੀਡੀਓ ਹੋਈ ਉਹ ਵੀ ਨਾਲ ਵੀਡੀਓ ਜਿਹੜੀ ਆਪਾਂ ਕਵਰ ਕਰ ਲਾਂਗੇ।
ਹਾਂਜੀ, ਉਹਦੀ ਚਵਾਈ ਥੋੜੀ ਕਰਕੇ ਆਪਾਂ ਤੇ ਫੇਰ ਕਵਰ ਕਰਾਂਗੇ।
ਹਾਂ ਚਲੋ ਖੋਲ ਕੇ ਤੋਰਾ ਚੈੱਕ ਕਰਾਓ।
ਠੀਕ।
ਲਓ ਜੀ, ਨੀਲੀ ਰਾਵੀ ਆ, ਸੂਆ ਕਿੰਨਵਾਂ ਹੋਊਗਾ?
ਸੂਆ ਜੀ ਉਹ ਦੂਜਾ ਕਹਿੰਦੇ ਆ, ਇਹ ਅਸੀਂ ਤੀਜਾ ਕਹਿੰਦੇ ਆ ਜੀ।
ਨਹੀਂ ਦੂਜਾ ਨਹੀਂ ਹੁੰਦਾ, ਤੀਜੇ ਹੀ ਹੋਊਗੀ।
ਹਾਂਜੀ ਹਾਂਜੀ, ਉਹ ਦੂਜਾ ਕਹਿੰਦੇ, ਤੀਜਾ ਸੂਆ ਜੀ।
ਨਹੀਂ ਦੂਜਾ ਅੱਖ ਨੂੰ ਆਖੀ ਜਾਵੇ, ਸਿੰਗ ਖੁੱਲਾ ਨਾ, ਬਾਕੀ ਟੇਢੀ ਘਾਟ ਵਾਲੀ ਹਨਾ, ਪਿਓਰ ਬਿੱਲੀ ਮਨ ਕੀ ਅੱਖ।
ਹਾਂਜੀ, ਅਸੀਂ ਤੀਜਾ ਕਹਿੰਦੇ, ਜਿਹੜਾ ਭੈਣ ਭਰਾ ਆਊਗਾ ਤੀਜਾ ਕਰਾਂਗੇ। ਹਾਂਜੀ, ਟੇਢੀ ਕੱਟ ਵਾਲੀ, ਇੱਧਰ ਰੱਖੋ, ਚੈੱਕ ਕਰੋ,
ਲਓ ਜੀ, ਵਾਕਿਆ ਕਿਆ ਬਾਤਾਂ, ਪਿਓਰ ਨੀਲੀ ਦੀ।
ਪਿਓਰ ਨੀਲੀ।
ਆਰਡਰ ਵੇਖ ਲਓ ਮਗਰੋਂ, ਥੱਬੇ ਲਾਈ ਬੈਠੀ ਕਰਮਾਂ ਵਾਲੀ ਹਨਾ।
ਹਾਂਜੀ ਸੰਧੂ ਸਾਹਿਬ, ਮਗਰੋਂ ਵਿਖਾਓ ਥੱਬਾ ਦਾ।
ਮਗਰੋਂ ਤੇ ਜੀ ਕਰਦਾ ਵੇਖੀ ਜਾਈ ਹਨਾ।
ਹਾਂਜੀ ਹਾਂਜੀ, ਨਹੀਂ ਇਹਨੂੰ ਕਰੀਏ।
ਐ ਨੂੰ ਕਰ ਲਓ, ਚਾਹੇ ਇਹਨੂੰ ਕਰ ਲਓ ਹਨਾ। ਮਗਰੋਂ ਦੇ ਥੱਬੇ ਲਾਈ ਬੈਠੀ ਕਰਮਾਂ ਵਾਲੀ, ਚਿੱਤ ਕਰਦਾ ਘਮਾਈ ਜਾਈ ਹੈ।
ਦੇਖੋ ਜੀ।
ਬਾਕੀ ਤੁਰਦੀ ਵੇਖ ਭਾਊ ਮਸਤ ਮਸਤ। ਜੇ ਕੱਲ ਨੂੰ ਰਾਤ ਨੂੰ ਸੂਪੀ ਨਾਲ ਸੂਈ ਦੀ ਵੀ ਵੀਡੀਓ ਮੈਂਸ਼ਨ ਕਰ ਦਾਂਗੇ ਹਨਾ।
ਹਾਂਜੀ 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 ਹਾਂਜੀ।
ਲਓ ਜੀ, ਮੋੜ ਦਿਓ।
ਲਓ ਜੀ, ਸਾਰੀਆਂ ਨਿਸ਼ਾਨੀਆਂ ਕਵਰ ਕਰਦੀ ਆ। ਨੀਲੀ ਰਾਵੀ ਦੇ ਵਿੱਚ ਪੀਸ ਜਿਹੜਾ ਨਾ ਚੁਣਵਾ ਜਿਹਾ, ਠੀਕ ਹੈ ਜੀ। ਲਓ ਜੀ, ਬਾਕੀ ਸੋਹਣੀ ਆ, ਜਿੰਨੀ ਕਰਮ ਵਾਲੀ ਹੈਗੀ ਆ। ਲਓ ਜੀ, ਅਡਰ ਕੁਆਲਿਟੀ ਵੇਖ ਲਓ, ਬੰਬ ਲਾਈ ਬੈਠੀ ਬੰਬ, ਠੀਕ ਆ, ਬਹੁਤ ਸੋਹਣੀ। ਕੀ ਮੁੱਲ ਆ ਫਿਰ ਇਹਦਾ?
ਸੰਧੂ ਸਾਹਿਬ, ਇਹ ਲੈਣ ਦੇਣ ਹੀ ਕਰਦੀ ਆਪਾਂ।
ਕਿੰਨੀ ਛੋਟ ਕਰ ਦੇਣੀ ਆ?
65,000 ਮੁੱਲ ਕਰਦੇ ਆਪਾਂ।
ਕਿੰਨੀ ਛੋਟ ਕਰ ਦਈਏ?
3000 ਛੋਟ ਕਰ ਦਾਂਗੇ।
ਹੋਰ 1000 ਕਰ ਦਿਓ।
ਹੋਰ 1000 ਕਰ ਦਾਂਗੇ।
ਕਿੰਨੇ ਦੀ ਹੋ ਗਈ?
ਪੂਰੇ 60,000 ਦੀ ਦੇ ਦਾਂਗੇ ਜੀ।
61 ਦੀ? ਪੂਰੇ 60 ਦੀ?
ਹਾਂਜੀ।
ਅੱਛਾ।
ਹਾਂਜੀ, ਇਹ ਤੋਂ 1 ਰੁਪਿਆ ਘਟਣਾ ਨਹੀਂ ਜੀ।
ਅੱਛਾ, ਜੋ ਮੁੱਲ ਪਾਤਾ।
ਹਾਂਜੀ। ਜੋ ਮੁੱਲ ਕਰਤਾ ਉਹ ਕਰਤਾ।
ਠੀਕ ਹੈ।
ਹਾਂਜੀ।
ਲਓ ਭਾਈ ਸੱਜਣੋ, ਅਡਰ ਵੇਖ ਲਓ ਕਿਵੇਂ ਫੱਟੇ ਲਾਈ ਬੈਠੀ ਆ ਬਾਹਰ ਨੂੰ, ਤੇ 60,000 ਦੇ ਵਿੱਚ ਜਿਹੜੀ ਇਹ ਮੱਝ ਦਿੱਤੀ ਜਾਊਗੀ ਫਿਕਸ।
ਹਾਂਜੀ।
ਨੀਲੀ ਰਾਵੀ, ਕੋਈ ਬਾਹਲਾ ਨਾ ਜ਼ਿਆਦਾ ਸਤਾਇਓ ਨਾ, ਬਾਈ ਕਹਿੰਦਾ ਬਾਹਲੇ ਜ਼ਿਆਦਾ ਮੁੱਲ ਘਟਣਾ ਜੇ, ਠੀਕ ਆ। ਤੇ ਤਿੰਨੇ ਪਸ਼ੂ ਕੋਕਾ ਪੀਸ ਆ, ਮੱਝਾਂ ਨੀਲੀ ਜਾ, ਆਪਣੀਆਂ ਨਰਖ ਪਰਖ ਕਰਕੇ ਚੋ ਕੇ ਪਿੰਡ ਬਹਿੜਵਾਲ ਪਹੁੰਚ ਕੇ ਲੈ ਕੇ ਜਾਇਓ। ਸਾਡੇ ਚੈਨਲ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ, ਰੱਬ ਰਾਖਾ ਜੀ।